ਹੋਣ ਗਈ ਆ ਤਿੰਨ ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਇਆ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ ਚ ਤੇ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇ ਦਿੱਤਾ ਸ਼ਰਯਾਰ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹ ਕਰ ਸੱਜਾ ਹੱਥ ਹੈ ਬਿਲਕੁਲ ਜਿ ਪੰਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਪਹਿਲਾਂ ਸਰਕਾਰ ਨੇ ਵਾਪਸ ਲਈ ਉਸ ਬੰਦੇ ਨੇ ਉਸ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਦਿੱਤੀ ਤੂੰ ਬਹੁਤ ਵੱਡਾ ਬਹਿਰ ਪਾਲੀ ਬੈਠਾ ਜੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੁਮ ਨਹੀਂ ਪੜਿਆ ਤਾਂ ਪੜ ਲੇ ਮਨੂ ਸਾਡੀ ਦਾਤਰੀ ਅਸੀਮਤ ਉਹਦੇ ਸੁਨੇ ਜਿਉਂ-ਜਿਉਂ ਮਨੂ ਕੱਢਦਾ ਏ ਦੂਰ ਸੁਭਾਏ ਤੁੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲੇ ਆ ਗਈ ਬਾਬਰ ਦੇ ਨੇਹੇ ਚ ਅੰਨਾ ਹੋ ਗਿਆ ਦਿਖਦੀ ਕੱਖ ਦੀ ਤੈਨੂੰ ਯਾਰ ਜੇ ਭਵਾਨ ਸਿਆਂ ਜੇ ਕੋਈ ਕਸਰ ਬਾਕੀ ਰਹੇਗੀ ਤਾਂ ਉਹ ਵੀ ਪੂਰੀ ਕਰਲਾ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਇਸਲੇ ਪਾਸੇ ਭਰਾ ਖੜਾ ਇਧਰ ਬਾਪੂ ਬੈਠਾ ਸਰਪੰਚ ਬੈਠਾ ਸਾਰੀ ਉਹ ਪੰਚਾਇਤ ਬੈਠੀ ਐ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕੱਦਮਾ 307 ਦਾ ਅਰਾਦਾ ਕਤਲ ਦਾ ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਧੌਲੇ ਥਾਣੇ 'ਚ ਦਰਜ ਕੀਤਾ ਸੋ ਆਜ ਅੱਜ ਹਲੇ ਵੀ ਤੇਰਾ ਤੰਦ ਨਹੀਂ ਭਰਿਆ ਭਾਂਡੇ ਨੂੰ ਅੰਦਰ ਰੱਖ ਕੇ ਭਾਂਡੇ ਨੂੰ ਕਟਾ ਕੇ ਜਰੀਲ ਕਰਾ ਕੇ ਵੀਡੀਓ ਉਹਨੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪਿਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਆਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਕਤ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ ਪਰ ਉਸੇ 3 ਤਰੀਕ ਨੂੰ ਆਥ ਨੇ ਸਾਢੇ 5000 ਸਮਾ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾ ਸੁਧਾਣਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟਦੁੰਨਿਆ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਬਾਏ ਨੰਬਰ 307 ਤੇ ਹੋਰ 11 ਧਰਾਵਾਂ ਲਾ ਕੇ ਮਕਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਲੋਲੇ 'ਚ ਪਰ ਇੱਕ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਗੜਦਾ ਏ ਦੂਨ ਸੁਵਾਏ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਨ ਵਾਲੀ ਦਬਨ ਵਾਲੀ ਨਹੀਂ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਨੇ ਹੁਣ ਤੇ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲੇ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ ਆ ਆਪ ਕੋ ਤਨੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹਰ ਮਾਸਟਰ ਆ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਸਕੂਲ ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਇਆ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ ਚ ਤੇ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਕਰੇ ਆ ਉਹ ਤੇ ਵੀ ਪਰਚਾ ਦੇਤਾ ਬਾਪੂ ਕਰੇ ਆ ਉਹ ਤੇ ਵੀ ਪਰਚਾ ਦੇਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਸਾਡੀ ਆਵਾਜ਼ ਦੱਬਣ ਨੂੰ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਵੇਂਗਾ ਅਸੀਂ ਸੁਣਦੇ ਰਹੇ ਹਾਂ ਸਾਰਿਆਂ ਨੇ ਆਪ ਇਤਿਹਾਸ ਸੁਣਿਆ ਕਿਵੇਂ ਜਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆਂ ਪੈਣਾ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬਯਕਤੇ ਬੁੱਟੜ ਵਰਗਿਆਂ ਨੇ ਸਾਡੀਆਂ ਧੀਆਂ ਪੈਣਾ ਠਾਲਿਆਂ ਦੀ ਲੋਲੀਆਂ ਸੀ ਨੰਗੀਆਂ ਕਰ ਕਰ ਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮੱッセ ਰੰਗੜ ਤੇ ਬਯੰਤੇ ਬੁੱਟੜ ਨਾਲੋਂ ਘੱਟ ਆ ਤੂੰ ਦੱਸ ਯਾਰ ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਤੋ ਕੇ ਪੈ ਗਿਆ ਬਿਉਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਤਰ੍ਹਾਂ ਕਿ ਤੈਨੂੰ 92 ਬੰਦੇ ਚਾਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਵਗ ਗਿਆ ਉਹੀ ਖੂਨ ਰਗਾ ਸਾਡੇ ਚੱਲਦਾ ਉਹਨਾਂ ਯੁੱਧਿਆਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂ ਦੱਬ ਨੂੰ ਇਹਨਾਂ ਨੂੰ ਪੱਤਾ ਹੀ ਪਾ ਦੇ ਪਰਚੇ ਅਸੀਂ ਤਿਆਰ ਆ ਛੱਟ ਜਿਹੜਾ ਤਿਆਰ ਮਰਵਾ ਦੇ ਸਿਵਾ ਚ ਪਏ ਵੀ ਆ ਕੇ ਬੋਲਾਂਗੇ ਸਿਵਾ ਚ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਗਲਤ ਫਹਿਮੇ ਕੱਢ ਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀ ਹੱਤ ਹੋ ਗਈ ਯਾਰ ਥੋੱਕੇ ਚੱਤਣ ਵਾਲੀ ਗੱਲ ਤੁਸੀਂ ਆਏ ਖੜੇ ਹੋ ਬਿਲਕੁਲ ਬਚਵੰਦੇ ਕਹਿੰਦੇ ਸੀਗੇ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ ਅਈ 10 ਤੱਕ ਬਿਲਕੁਲ ਚੁੱਪਾ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆ ਅਈ ਛੋਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 ਤਰੀਕ ਤੱਕ ਅਸੀਂ ਭਾਨੇ ਦੇ ਪਰਚੇਡ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਾਣੇ ਬਿਉਂਤਬੰਦੀ ਥੋੜੀ ਪਹਿਲਾਂ ਹੀ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੀ ਭਾਨਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲੰਬੂ ਤੂੰ ਲਾ ਰਿਹਾ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਹਾ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਬਤਾ ਕੱਲ ਨੂੰ ਫੋਰਸਾਂ ਮਗਾ ਲਈ ਇੱਥੇ ਜਿਵੇਂ ਉਦੋਂ ਆਪਣੇ ਅਮਰਤਪਾਲ ਵਾਲੇ ਬੁਲਾਈਆਂ ਸੀਗੀਆਂ ਠੀਕ ਆ ਹੁਣ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਇਰਾਦਾ ਲਾ ਦੇ ਕਸਰ ਨਾ ਰਹਿ ਜਿੰਨੇ ਤੂੰ ਚੁੱਭਦੇ ਆ ਰੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬਰੂਗੜ੍ਹ ਸਿਟ ਦੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤਰੂ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਭਲੇਖਾਂ ਨਾਲ ਕੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦੱਬ ਲਾਂ ਕੋਈ ਗੱਲ ਨਹੀਂ ਅਸੀਂ ਤਿਆਰ ਆਂ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੂੰ ਪਾਸਿਆਂ ਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵੀ ਸੁਲਾੜਿਆਂ ਨੂੰ ਭੱਜੇਗਾ ਕਦੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆਂ ਕੋਡ ਤੁੰਨੇ ਭਾਨੇ ਦੇ ਘਰੇ ਬੈਠੇ ਆ ਪੈਣਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣਾ ਕਿਆਸੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆ ਸੀ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਧਾਰਾ ਤੇਰੀ ਕੋ ਰਹੇਗੀ ਕਾਰ ਸੈਂਟਰ ਨਾਲ ਗੱਲ ਤਿਆਰਤਾ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਬੁਲਟ ਪ੍ਰੂਫ ਟਰੈਕਟਰ ਗੈਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਤਾਂ ਕਦੋਂ ਹੀ ਕਰ ਲਿਆ ਉਹ ਤਾਂ ਉਧਰ ਉਧਰ ਨੂੰ ਤੁਰ ਪਿਆ ਉਹ ਰਾਤ ਨੂੰ ਰੁਪਿਆ ਫੜ ਲਿਆ ਦੋਰਾ ਪਰ ਤੇਰੀ ਵਰਗੇ ਕੰਧਾ ਟੱਕਰਾ ਮਾਰ ਮਾਰ ਰੋਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਇਥੇ ਕਿਹਦਾ ਹਾਲ ਨਹੀਂ ਅੱਗੇ ਮਾੜਾ ਹੋਇਆ ਅੱਜ ਦੇਖ ਲਾ ਰੋਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇ ਗੁੱਚੜ ਆਪਣਾ ਕੀਤਾ ਸੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਅਸਲੀ ਜਵਾਨੋ ਕੋਈ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੇ ਬੜੇ ਬੋਲ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਿਲਕੁਲ ਮਤਲਬ ਕੀ ਤੱਕ ਆ ਹੋ ਰਿਹਾਗਾ ਤੱਕੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਇੱਕ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਚਾਹਣਿਆ ਵੀ ਅਸੀਂ ਇੱਕ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਕਿ ਸਤੰਤਰ ਨਾਗਰਿਕ ਹੋ ਕੇ ਅਸੀਂ ਇੱਕ ਸਤੰਤਰ ਦੇਸ਼ ਦੇ ਵਾਸੀ ਹੋ ਕੇ ਤਾਂ ਅਸੀਂ ਆਪਣੀ ਸਤੰਤਰਤਾ ਨਾਲ ਜਵਾਬ ਕਰ ਸਕੀਏ ਸਾਡੇ ਤੇ ਕੋਈ ਮਤਲਬ ਪ੍ਰੈਸਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂਧਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਆਂ ਵੀ ਅਸੀਂ ਸਾਰੇ ਭੈਣ ਤੂੰ ਇੰਨੀ ਗੱਲ ਦੱਸ ਜਿੱਦ ਤੇ ਤੂੰ ਉਦੋਂ ਉਦੋਂ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਦੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀਗੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈਆਂ ਜੌਬ ਤੋਂ ਮੈਂ ਆਪਣੇ ਫੇਰ ਕਾਰਨ ਨਹੀਂ ਆਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਨਹੀਂ ਆ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋਟੇ ਆਟੇ ਦਾ ਆਪਣੇ ਹੱਥਾਂ ਦਾ ਲੱਗ ਜਾਂਦਾ ਹੁੰਦਾ ਹੈ ਉਹ ਜਿਆ ਪੁਲਿਸ ਵਾਲੇ ਆ ਹੱਦੋਂ ਵੀ ਯਾਰ ਸੋਡੂ ਤੇ ਅੰਦਰੋਂ ਮਾੜਾ ਮੋਟਾ ਸ਼ਰਮ ਕਰ ਲੋ ਅੱਖਰਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ ਸੋਡੇ ਘਰੇ ਵੀ ਧੀਆ ਪੜਨਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਕ ਜੱਲੇ ਵਾਲੇ ਹੋ ਯਾਰ ਇੱਥੋਂ ਤੱਕ ਗੱਲ ਜਾਣੇ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਉਹ ਆਪ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸ਼ਤਰ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲਓ ਨਾ ਆਪਣਾ ਹਾਲ ਦੇਖ ਲਓ ਕੀ ਹੋਇਆ ਫਿਰਦਾ ਕਿਵੇਂ ਕੰਨਾਂ ਟੱਕਣਾ ਮਾਰਦੇ ਫਿਰਦੇ ਨੇ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉਹ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਹੀ ਉਹ ਪੈਂਦੀ ਆ ਨਾ ਆਵਾਜ਼ ਨਹੀਂ ਕਰਦੀ ਕਿਰ ਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸੇ ਜੀਵਨ ਚ ਆ ਜਿੰਦਗੀ ਚ ਹੀ ਹੋਣਾ ਹੁੰਦਾ ਯਾਰ ਐਡੀ ਨੇਰ ਕਰਦੀ ਐ ਡਾ ਤੱਕਾ ਯਾਰ ਇਹਦਾ ਤਾਲੇਵਾਨੀਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚਲੀ ਜਾਂਦਾ ਚੱਕ ਇਮਰਾਨ ਖਾਨ ਨੂੰ ਚਲਾ ਚੌਨਾ ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢਿਆ ਪਰਸ ਪਾਕਿਸਤਾਨ ਚ ਉਹ 체 ਉਹਦਾ ਜਿਹੜਾ ਸੀਗਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਟ ਉਹ ਬੈਟ ਵੀ ਖੋਲਿਆ ਉਹਦੇ ਕੋਲੋਂ ਉਦੋਂ ਵੀ ਵੱਡੇ ਤੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਇੱਥੇ ਆ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ ਤੂੰ ਗੱਲ ਕਰਦਾ ਠੀਕ ਹੈ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ ਆ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਸਟੇਜਾਂ ਦੇ ਤੇ ਚਾਹ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਤੇ ਆ ਕਿਸੇ ਦੀਆਂ ਭੈਣਾਂ ਨਹੀਂ ਯਾਰ ਕਿਸੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਲਈ ਤੂੰ ਜਲਮਟਾ ਰਿਹਾ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਪਾਣ ਤੋੜ ਜੀ ਪੁਲਿਸ ਵਾਲੇ ਨੇ ਕਿਰਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰਦ ਨੂੰ ਯਾਰ ਸੋ ਬਈ ਹੱਥ ਬੰਨ ਕੇ ਤੁਸੀਂ ਬਾਪੂ ਜੀ ਕੋ ਕੁਝ ਕਹਿਣਾ ਚਾਹੁੰਦੇ ਹੋ ਖੋਲ੍ਹਣੇ ਜੰਮ ਤੁਸੀਂ ਮੈਂ ਬੋਲ ਦਿੰਦਾ ਫਿਰ ਬਾਅਦ ਵਿੱਚ ਬਾਈ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਈ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜਿੱਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਨੂੰ 8 ਵਜੇ ਦੀ ਤਕਰੀਬਾ ਜਿੰਨਾ ਚਿਰ ਬਾਈ ਦਾ ਹੁਕਮ ਨਹੀਂ ਹੋਇਆ ਉਧਰੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ ਉਦੋਂ ਬਾਅਦ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਤਰੋਲੇ ਪਰਚੇ ਦਿੰਦਾ ਤੇਰੇ 5 6 ਵਜੇ ਪਰਚੇ ਸਰਪੰਚਾ ਇੱਥੇ ਦੀ ਅਸੀਂ ਬਾਈ ਬਾਲੀਆਂ ਥਾਣੇ ਆਪਦਾ ਰਿਕਾਰਡ ਕਢਾ ਲਓ ਜਾ ਕੇ ਅਸੀਂ ਥਾਣੇ ਦੇ ਵਿੱਚ ਸੀ ਬਾਈ ਐਨੀ ਕੀ ਗੱਲ ਕਰਨੀ ਹੈ ਬਾਈ ਵਾਹਿਗੁਰੂ ਜੀ ਕਾ ਖਾਲਸਾ ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਇਕੱਠ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਨਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈੰਘਾ ਹੁੰਗਾ ਸਾਰਾ ਰਿਕਾਰਡ ਤਿਆਰ ਕਰ ਰਿਆ ਛੋਡੀ ਕਿਹੜੀ ਆਈਡੀ ਚੱਲਦੀ ਆ ਜੀ ਜਾਣ ਇੱਕ ਦਰਕ ਦਹਿਸਤ ਬਣਾਈ ਜਾ ਰਹੀ ਆ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ ਜਿਵੇਂ ਆਪਾਂ ਦੇਖਿਆ ਨਾ ਉਦੋਂ ਇਦਾਂ ਅਸੇ ਲੱਗੀ ਆ ਮੁੰਡਿਆ ਤੇ ਉਦੋਂ ਵੀ ਆਹੀ ਮਾਹੌਲ ਸੀ ਉਹੀ ਮਾਹੌਲ ਦੇ ਉੱਤੇ ਪੁਲਿਸ ਫਿਰ ਤੁਰਪੀ ਦੁਕਾਨ ਦੇ ਲਈ ਕੋਈ ਐਸਚੋ ਫੋਨ ਕਰਦਾ ਕੁਸੀ ਇਨਚਾਰਜ ਫੋਨ ਕਰਦਾ ਕੋਈ ਡੀਐਸਪੀ ਫੋਨ ਕਰਦਾ ਆਓ ਜੀ ਉੱਥੇ ਆ ਕੇ ਜਾਓ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਮੇਰੇ ਧਿਆਨ ਨਾਲ ਬੇਨਤੀ ਸੋਲੂ ਬਿਰੇ ਇਹ ਡਾਰੇ ਦਹਿਸ਼ਤ ਦਾ ਜਿਹੜਾ ਜ਼ਿਲ੍ਹਾ ਚ ਖੌਪ ਹੈ ਕੱਢ ਦਿਓ ਇਹ ਕੱਢ ਦਿਓ ਕਫੜ ਸਿਰਾਂ ਦੇ ਬੰਨਣੇ ਪੈਣਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰਕੇ ਦਿਖਾਓ ਚਲਾਜ ਜੋ ਕਰਨਾ ਚਾਹੁੰਦਾ ਕਰਕੇ ਦੇਖ ਲੈ ਯਾਰ ਪੂਰੋ ਸਰਕਸ ਰਹਿ ਨਾ ਜਾਵੇ ਤੇ 3 ਸਾਲ ਲੱਗੇ ਲਾ ਦੇ ਜੋਰ ਜਿੰਨਾ ਲੱਗਦਾ ਮੈਂ ਬੇਰਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇਵੇ ਸੀ ਨਹੀਂ ਆਉਗਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ মিডিਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜੇ ਸਾਡੇ ਨਾਲ ਸੰਪਰਕ ਕਰਨ ਲੱਗੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਕੱਲ ਡਰ ਪਾ ਦਿੰਦੇ ਆ دہشت ਪਾ ਦਿੰਦੇ ਆ ਮਾਹੌਲ ਹੈ ਯਸਰ ਜਦੇ ਆ ਉਹਨਾਂ ਆ ਜਿਹੜਾ ਸਿਸਟਮ ਰਚਿਆ ਗਿਆ ਨਾ ਅਸਰ ਇਹਨਾਂ ਦੇ ਮਨਚ ਸੱਦ ਪਹਿਲੇ ਹੀ ਬੇਈਮਾਨੀ ਐ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦੱਬ ਲੋ ਪਰਿਵਾਰ ਘਰਾਂ ਚ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਦਾ ਕਈ ਵਾਰੀ ਵਾਪਰਿਆ ਘਰਾਂ ਦੇ ਵਿੱਚ ਬੁੜੀਆਂ ਫੜ ਲੈਂਦੇ ਆ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੂਪ ਪਸੰਗਰ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡੰਗਾ ਮਾਰ ਦਿੰਦੇ ਐ ਕਹਾਂ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਗਰ ਛੜ ਤੇ ਮੇਰੇ ਸੰਗਲ ਲਾਧਗੂ ਪਿੰਡ ਚੋਂ ਬੰਦਾ ਆ ਉਹ ਡੰਗਾ ਮਾਰ ਕੇ ਭਜਾਤਾ ਮੇਰੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਚਾਰ ਧੂਆ ਨੇ 21 ਦਿਨ ਪੁਲਿਸ ਨੇ ਆ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨਾਂ ਹੀ ਥਾਣੇ ਚ ਘਮਾਈ ਫਿਰਦੇ ਨੇ ਇਹ ਬੁੱਚੜਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਆ ਬੰਦੇ ਨਾਲ ਵੀ ਕੀ ਰਲਾ ਸਾਡਾ ਕੋਈ ਬੱਟਾ ਰਲਾ ਯਾਰ ਅਸੀਂ ਪੰਜਾਬ ਦਾ ਕੋ ਨੁਕਸਾਨ ਕਰ ਰਹੇ ਆ ਅਸੀਂ ਕੀ ਕਰ ਰਹੇ ਆ ਯਾਰ ਅਸੀਂ ਪੂਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਾਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਦਾ ਅੱਗੇ ਨਾਲ ਬਾਈ ਤਾਂ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖਿਓ ਜੀ ਅੱਜ ਜਿਉਂ ਚੁੱਪ ਕਰਕੇ ਘਰਾਂ 'ਚ ਬੈਹਿ ਕੇ ਡਰ ਕੇ ਦਬ ਕੇ ਨਾਂ ਨਿਕਲੇ ਨਾ ਵਿਰੋਧ ਕੀਤਾ ਆਹ ਹੁਣਾ ਕੇਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕਿ ਜਿਹੜੀ ਬਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਕਿਹਾ ਅਸੀਂ ਨਹੀਂ ਸੰਤੋਸ ਹਜ਼ਰਤ ਨੂੰ ਫੜ ਲੈਣ ਚੱਕ ਕੇ ਜੇਲ੍ਹ ਸਿਰ ਦੇ ਨਾਲ ਥੋਕਣਾ ਇਹ ਪੈਣ ਗਏ ਹਰ ਹਰ ਘਰ ਨੂੰ ਪੈਣ ਗਏ ਆ ਦੇ ਇਹ ਦੱਬਣ ਗਏ ਹਰ ਘਰ ਨੂੰ ਪੈਣ ਗਏ ਇਹੀ ਡਰ ਹੁੰਦਾ ਅਸੀਂ دہشت ਹੁੰਦੀ ਆ ਵੀ ਆਹ ਦੱਬ ਲੈਦੇ ਹੁਣ ਪੰਜਾਬ ਦੇ ਲੋਕ ਉਹ ਲੱਖਾਂ ਵੀ ਤੇ ਵੀ ਪਰਚਾ ਦੇਤਾ ਕੁੜੂਆਂ ਤੇ ਵੀ ਦੇਤਾ ਬਾਪੂ ਤੇ ਵੀ ਦੇਤਾ ਭਰਾ ਤੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਈ ਕਰ ਰਹੇ ਸੀ ਇਹੀ ਬੰਦੇ ਉਹ ਇਕੱਠ ਬਾਠ ਨੂੰ ਇਕੱਠਾ ਕਰਨਾ ਉਹਨਾਂ ਦਾ ਕਰ ਜਾਂਦਾ ਸੋ ਇਸ ਕਰਕੇ ਬਾਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅਜ ਨਾਲ ਨਾ ਬਾਈ ਬੋਲੇ ਗੱਲ ਥੋੜੇ ਤਰ੍ਹਾਂ ਤੱਕ ਆਉਣੀ ਹੈ ਬਾਈ ਹਰ ਘਰ تک ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿੰਦੇ ਉਹ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਬਣਦਾ ਥੋੜੇ ਅਗੇ ਇਕੱਠੇ ਹੋ ਜਓ ਮੇਰੇ ਵੀਰ ਇਕੱਠੇ ਹੋ ਜਓ ਯਾਰ ਇਹ ਮਸਲਾ ਸਾਡਾ ਨਹੀਂ ਆ ਇਸ ਸਾਡੀ ਖਾਤਰ ਹੁਣ ਅਸੀਂ ਵੀ ਲੜਦੇ ਪੰਜਾਬ ਖਾਤਰ ਹੀ ਫਿਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾ ਦੇਣਾ ਪੈਣਾ ਅੱਜ ਤਾਂ ਫਿਰ ਠੀਕ ਹੈ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਵੜ ਗਏ ਡੱਟ ਬੰਦ ਕਰਤੇ ਫੋਰਸਾ ਮਗਾ ਲੀਆਂ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਲਐਸਏ ਲਾਤੀ ਚੱਕ ਕੇ ਅੰਦਰ ਸਿੱਟ ਤੇ ਕਿਸ ਵੀ ਨਹੀਂ ਕੋਈ ਚੈਨਲ ਦਿੱਤਾ ਸ਼ਰ ਯਾਰ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਤੇਰੀ ਪੰਨੂ ਜਿਹੜੇ ਬੰਦੇ ਨੇ ਉਹਦੀ ਸਕਿਉਰਿਟੀ ਪਹਿਲਾਂ ਸਰਕਾਰ ਨੇ ਵਾਪਸ ਲਈ ਜੋ ਉਸ ਬੰਦੇ ਨੇ ਸਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾ ਦੀ ਨਾਲ ਦੁਸ਼ਮਣ ਨੇ ਲਾ ਕੇ ਟੈਗ ਉਹ ਮਾਰਤਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਇਹ ਬੰਦੇ ਨੇ ਮਰਵਾਏ ਆ ਯਾਰ ਉਦੋਂ ਵੀ ਚੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਡ ਹੋਇਆ ਘਰੇ ਵੀ ਉਦੋਂ ਵੀ ਪੱਟਿਆ ਸੀ ਵੀ ਨਾ ਸਿਸਕਾਰ ਕਰੋ ਨਾ ਸਿਸਕਾਰ ਕਰੋ ਅੱਜ ਆਪਾਂ ਨਿਕਲੇ ਸੜਕਾਂ ਤੇ ਆਹ ਨੌਬਤ ਨਹੀਂ ਸਿਉਣੀ ਇਹੀ ਮੈਂ ਪੱਟਿਆ ਸੀ ਅਮਰਪਾਲ ਵੇਲੇ ਕਿ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਸੋਣੇ ਪਹਿਣ ਗਏ ਇਹਨਾਂ ਇਹਨਾਂ ਨੇ ਵਦਨ ਸਾਨੂੰ ਜੋ ਜੋ ਕੇ ਦੇਖਦੇ ਵਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ 'ਚ ਬਹਿ ਗਏ ਬਾਈ ਅੱਜ ਭਾਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਹੋ ਰਾ ਹੁਣ ਸਭ ਦੀ ਬਾਰੀ ਬਾਰੀ ਵਾਰੀ ਦਾ ਤੱਬੀ ਤੁਰੇ ਆਉਣ ਯਾਦ ਰੱਖ ਆ ਆ ਕੁਸਤਾ ਯਾਰ ਤੂੰ ਹਰਾਨ ਨਹੀਂ ਹੋਈ ਪਈ ਐ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਕੋਈ ਗੱਲ ਨਹੀਂ ਚੱਲ ਲਾਜੋਰ ਦੇਖ ਦੇਖ ਸੁੱਤੀਆਂ ਖੁੱਲੀਆਂ ਆਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜ਼ੋਰ ਕੇ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਨੇ ਖਲਾ ਮੁਕੱਦਮਾ ਦਰਜ ਕਰ ਦਿਓ ਕਿਸੇ ਨੂੰ ਗੈਸਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਪਖਵਾਤੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੀ। ਦੰਤਾਂ ਕੀ ਲਿਖਿਆਗਾ ਯਾਦ ਰੱਖੀ। ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ। ਕਿ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਤਹਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ। ਸੋ ਮੈਂ ਗੋਰ ਬਾਈ ਤੁਸੀਂ ਜਥੇਬੰਦੀ ਤੋਂ ਲੈ ਹਾਂਜੀ ਬੋਲੋ ਭਾਈ ਕੋ। ਬੈਗ ਜੂ ਦਾ ਖਾਲਸਾ ਬੈਗੂ ਫਤਿਹ। ਅੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਦੀਆ। ਆਪਣਾ ਡੀ ਸਾਹਿਬ ਨੇ ਤਾਂ ਅੱਛੀ ਆ ਜੀ ਉਹ ਸਾਨੂੰ ਕਹਿੰਦੇ ਵੀ ਭਾਨੇ ਤੁਸੀਂ ਜਵਾਨਤ ਕਰਾ ਲਓ ਅਸੀਂ ਠੋਕ ਕੇ ਫੈਸਲਾ ਉਸ ਤੋਂ ਲੈਂਦਾ ਹੈ ਕੰਨ ਬੰਦ ਦਿੱਤੀ ਸੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਦਾ ਕਹੌਲਦਾਰ ਆ ਜੇ ਮੇਰੇ ਵਰਗੇ ਪੰਜਾਬੀ ਮਿਲਵੇ ਲੰਦ ਨੇ ਹਾਂ ਪਰ ਡੀ ਆ ਜੀ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਕੇ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਿੰਨਾ ਤੱਕ ਉਹ ਸਾਨੂੰ ਕਹਿੰਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆਹੀ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਡੀਜੀਪੀ ਸਾਹਿਬ ਨੂੰ ਪਟਿਆਲੇ ਉਹ ਤੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡੀ ਇੱਕ ਗੱਲ ਇੱਕ ਇੱਕ ਮਿੰਟ ਹਾਂ ਹਾਂ ਦੂਜੀ ਗੱਲ ਵੀ ਸਾਡੇ ਬਰਨਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਤਾਂ ਹੀ ਭਾਨੇ ਜਮਾਨਤ ਕਰਾਉਣੀ ਹੈ ਭਾਨੇ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋਰ ਹਿਆਲ ਕੇ ਕਰੇ ਆਉਣਾ ਬੈਗਰੀ ਦਾ ਖਾਲਸਾ ਬੈਗਰੀ ਸਥਾਨ ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ ਡੀਏਜੀ ਇਹਨਾਂ ਨੂੰ ਬੁਲਾ ਰਿਹਾ ਕਿ ਭਾਨੇ ਦੀ ਜ਼ਮਾਨਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਧੇ ਏਡੀਜੀ ਪੀ ਡੀਜੀਪੀ ਆਰ ਸੁਖਲਾ ਜਸਕਰਨ ਸਿੰਘ ਏਡੀਜੀਪੀ ਗਰਿੰਦਰ ਢਿੱਲੋਂ ਡੀਏਜੀ ਭੁੱਲਰ ਚਾਰ ਅਫਸਰ ਦਸਤਕ ਕਰਕੇ ਲਿੱਕੀ ਦੇਖੇ ਗਏ ਹੈ ਉਹਨਾਂ ਦੀ ਜਵਾਨ ਫਿਰ ਅਦਾ ਚਾਹੁੰਦੇ ਆ ਅਦਾ ਜੀ ਉਹਨਾਂ ਦੀ ਜबान ਫਿਰ ਕਿੱਥੇ ਆ ਕੱਲ ਨੂੰ ਕੋ ਧਰਨੇ ਲੱਗਦੇ ਨੇ ਮੁਜ਼ਾਰੇ ਲੱਗਦੇ ਨੇ ਤਾਂ ਇੱਥੇ ਤੁਹਾਡੇ ਨਾਲ ਖੜੂ ਕਿਹੜਾ ਬੰਦਾ ਥੋੜੀ ਜबान ਤੇ ਨਹੀਂ ਖੜਦਾ ਇਹ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸੰਘਰਸ਼ੀ ਬੰਦਿਆਂ ਨਾਲ ਕੋ ਧਰਨਾ ਮੁਜ਼ਾਰਾ ਲੱਗਿਆ ਹੋਇਆ ਕੋ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕੌਣ ਤੋਂ ਗੱਲ ਕੌਣ ਕਰਨ ਆਉ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਓਗੇ ਖਰਾਨੀ ਜੀ ਗੱਲ ਦੇਖੋ ਵੀ ਇੱਕ ਪਾਸੇ ਕਹਿ ਰਹੇ ਨੇ ਵੀ ਠੀਕ ਆ ਦਸ ਤੱਕ ਨਿਵੇੜ ਦਿਆਂਗੇ ਲਿੱਖਤੀ ਸੁਨਿਅਤਤਾ ਦੇ ਜਾਂਦੇ ਆ ਦੂਜੇ ਬਾਈ ਕਹਿੰਦੇ ਆ ਬਲਾਕ ਕੀ ਘਰ ਵਾਲਿਆਂ ਨੂੰ ਕੇ ਜਮਾਨਤ ਕਰਾ ਦੋ ਹੱਦ ਹੋ ਗਈ ਯਾਰ ਸਭ ਕੋਈ ਗੱਲ ਨਹੀਂ ਧਾਓ ਬਾਈ ਜਬਰ ਪਹਾਣੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਣ ਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਅਸੀਂ 10 ਤੱਕ ਉਹਨੂੰ ਉਡੀਕਾਂਗੇ ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਝ ਕਿਹਾ ਅਸੀਂ ਕਤਰਾ ਨਹੀਂ ਛੱਡਿਆ ਨਹੀਂ ਛੱਡਿਆ ਨਹੀਂ ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੁਸੀਂ ਲਿਆ ਤਾਸ ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਦੇ ਆਗੂ ਸਾਹਿਬਾਨ ਸੀ ਉਹਨਾਂ ਦੇ ਦਸਤਕਤ ਨੇ ਸਾਰਿਆਂ ਦਾ ਰਹਿ ਕਰਕੇ ਅਗਲਾ ਪੜਾ ਪੰਜਾਬ ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਜੇ ਨਾ ਕੋਈ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀਰ ਬੇਨਤੀ ਹੈ ਭਰਾ ਬਣ ਕੇ ਉਹਦੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣਾ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅਜੀ ਤਾਂ ਇਹ ਕਹਾਂਗੇ ਬੜੇ ਇੱਛੇ ਨਹੀਂ ਗੱਲ ਖੜਨੀ ਵੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਡਰਾਉਣਗੇ ਦੈਸਤ ਪਾਉਣਗੇ ਭੰਨਾਗੇ ਘੇਰਾ ਤੋੜੇ ਘੇਰੇ ਤੋੜਾਂਗੇ ਸਾਰੇ ਦੈਸਤਾਂ ਦੇ ਦਰਾਂ ਦੇ ਸੋ ਮੇਰਾ ਵੀ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਈ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ ਉਹ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਹੀ ਫੁੱਟ ਪਵੇ ਇਹ ਫਿੱਕ ਪਾਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿਨਾਂ ਕੋਈ ਪੁਲਿਸ ਆਫਸਰ ਗੱਲ ਕਰਦਾ ਹੋਰ ਕਹਿੰਦਾ ਪਰਿਵਾਰ ਨਾਲ ਗੱਲ ਹੋਰ ਕਰਦੇ ਆ ਜਾਨੀ ਲੋਕਾਂ ਨੂੰ ਪਾੜਨ ਦਾ ਵੀ ਯਤਨ ਕਰਦੇ ਆ ਉਸ ਵਿੱਚ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਇੱਕ ਪੁਲਿਸ ਦਾ بڑا ਇਹ ਪੁਰਾਣਾ ਰਾਂਢਿਆ ਵਰਤਿਆ ਇੱਕ ਤਰੀਕਾ ਹੈ ਅੱਡ-ਵੱਡੀ ਬੰਦਿਆਂ ਨਾਲ ਡੋਡੀ ਆਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਧਰ ਨਾਲ ਅੱਡ ਦੂਜੀ ਧਰ ਨਾਲ ਅੱਡ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਹੈ ਉਸ ਬੰਦੇ ਨੂੰ ਇਹ ਤਾਂ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜਿੰਨੇ ਆ ਉਹ ਤਾਂ ਮੰਨ ਗਏ ਯਾਰ ਜਿਵੇਂ ਲੰਕੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉੱਥੇ ਲੱਖਾਂ ਦਾ ਸਹਿਯੋਗ ਹੋ ਗਿਆ ਤੁਸੀਂ ਕਿਉਂ ਆ ਗਏ ਆ ਇਹ ਹੀ ਵਰਤਾਂ ਤੇ ਇਹਨਾਂ ਨੇ ਹੁਣ ਸਿਰ ਜਾ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਐ ਹੋ ਗਿਆ ਉਹ ਆਇਆ ਹੋ ਗਿਆ ਉਹਨਾਂ ਨੇ ਕੱਲ੍ਹ ਆਨੇ ਸਹਿਯੋਗਤਾ ਕਰ ਲਿਆ ਹਾਲਾਂਕਿ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਦੁਨੀਆ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਿੱਥੇ ਬੰਦਿਆਂ ਦੇ ਆਗੂਆਂ ਦੇ ਦਸ ਕਤਾਰਾਂ ਸਾਰਿਆਂ ਦੇ ਤੇ ਸਾਰਿਆਂ ਦੀ ਰਾਇ ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਰਿਆ ਸੀ ਹਾਂ ਬੋਲਿਆ ਮੈਂ ਬੋਲਿਆ ਮੈਂ ਵੀ ਆ ਉਦੋਂ ਵਾਰ ਕੱਕੇ ਕੋਲਰੇ ਨੇ ਵੀ ਬੋਲਿਆ ਸਦੀਦ ਫੂਲ ਨੇ ਵੀ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਹੈ ਵੀ ਇੱਕ ਬੰਦੇ ਦੀ ਗੱਲ ਸਿੱਟ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦੁਆਰੇ ਮਾਹੌਲ ਨਾ ਸਿਰ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹੀ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਬਿਆਨ ਦੇਵੇ ਉਹ ਉਹ ਦੇ ਖਿਲਾਫ ਬਿਆਨ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋਂ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤਰੀਕ ਨੂੰ ਲੋੜ ਨਹੀਂ 10 ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਪ੍ਰਵਾਨ ਦੇਵਾਂਗੇ ਉਦੋਂ ਬਿਆਨ ਜੁੱਤੀ ਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰਗਾ ਜਿੱਥੇ ਬੰਦਗਣਾ ਰੈ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਵਾਨ ਦਿੱਤਾ ਜਾਊਗਾ ਮੁਦਾਲਬਤ ਹੋਰੇਗੀ 9 ਤਰੀਕ ਨੂੰ ਕੱਲੂ ਮੀਟਿੰਗ ਕਰਕੇ ਆਪਾਂ ਦੁਪਹਿਰ ਆ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ 9 ਦਾ ਨੂੰ ਜਦੋਂ ਵੀ ਕਰਨੀ ਆ ਕਦੋਂ ਵੀ ਕਰਨੀ ਆ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦਿਆਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾ ਤੁਸੀਂ ਬਿਨਾਂ ਗੱਲ ਤੋਂ ਨਾਲਾ ਪਾਇਆ ਆਹ ਮਸਲਾ ਸਿਰਫ ਅੱਜ ਤਾਂ ਬੋਲੇ ਆ ਕਿਉਂਕਿ ਜੋ ਤੁਸੀਂ ਧੱਕਾ 307 ਰਾਤ ਦਾ ਕਰਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿਚਵਲਤੇ ਇਹ ਤਾਂ ਬੋਲੇ ਕੋਈ ਗੱਲ ਨਹੀਂ ਪਰਚੇ ਲੜਦਿਆਂ ਤੇ ਪੈਂਦੀ ਹੀ ਹੁੰਦੇ ਆ। ਇਹੀ ਕੁਛ ਹੁੰਦਾ ਸਿੰਘਰਸ ਜ ਹੋਰ ਕੀ ਹੁੰਦਾ। ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ। ਰਾਜੇ ਸੀ ਮੁਕੱਦਮੇ ਕੁੱਤੇ ਇਹ ਚੱਲਦਾ ਹੀ ਆਇਆ। ਕੋਈ ਗੱਲ ਨਹੀਂ ਅੱਜ ਤੂੰ ਰਾਜਾ ਹੈ ਜ਼ਬਰ ਕਰ ਰਹੇ ਹੈ ਤੇ ਪਰਜਾ ਸਦਾ ਨਹੀਂ ਚੱਲਦੀ ਹੁੰਦੀ। ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੇ ਜੇ ਸਲਾਹਕਾਰ ਨੇ ਜਿਹੜੇ ਅਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬਜੂ ਆਵਾਜ਼ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬਜੂ ਆਵਾਜ਼ ਕਿੰਨਿਆਂ ਦੀ ਆਵਾਜ਼ ਦਬ ਦਿੰਗੇ ਇਹ ਸਾਰਾ ਪੰਜਾਬ ਹੀ ਇਹੋ ਜਿਹਾ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬਦੇਗਾ ਤੈਨੂੰ ਕਿੰਨਾ ਕ ਦੱਬਿਆ ਤੈਨੂੰ ਕਿੰਨੇ ਕਨੇ ਦੱਬਿਆ ਦੱਸ ਦੇ ਮੈਨੂੰ ਤੂੰ ਹਰ ਸਿਮਰਤਕਾਰ ਨੂੰ ਸਿਵਲੋਂ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡੜਾ ਨਾਲ ਮਾਰੇ ਕਿਸੇ ਦੇ ਕੈਪਟਨ ਦੀ ਦਾੜੀ ਤੇ ਤੰਜ ਕਾਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਹੈ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿਕਲੀ ਕਲੀਰ ਦੀ ਪੱਗ ਸੁਖਵੀਰ ਦੀ ਚੱਟਾ ਮੇਰੇ ਭਾਈ ਦਾ ਕਿੱਗਾ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕ ਦੱਬਿਆ ਭਾਈ ਰੂਸਾ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤਨੂ ਕਿੰਨਾ ਲੰਮਾ ਪਾਇਆ ਕਿੰਨਾ ਕਿ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਪਰਚੇ ਰੱਤੀਆਂ ਦੇ ਤੇ ਭੁੱਲ ਗਿਆ ਉਹਦੇ ਦਿਨ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਬਹੁਤ ਫਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ ਦਾ ਪੰਚ ਸੇਥੀ ਦੇਣੇ ਪੈਂਦੇ ਕੋਈ ਗੱਲ ਨਹੀਂ ਲਾ ਜੋਰ ਜਿੰਨਾ ਟੰਨ ਵਾਲਾ ਜੋਰ ਉਹ ਤੂੰ ਲਾਲ ਅੱਡੀ ਚੋਟੀ ਦਾ ਸਿਰ ਦੇ ਜਿਹਦਾ ਜੀ ਕਰਦਾ ਚੱਕ ਸਿੱਟ ਲਾਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ